ਕੀ ਹੋਇਆ ਪੂਰਾ ਮਾਮਲਾ ਕੀ ਹੈ ਅਜੀ ਨੰਦਪੁਰ ਸਾਹਿਬ ਜਾਣਦੇ ਹਾਂ ਤੇ ਮਗਰੋਂ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜਿ ਇੱਕ ਗੱਜ ਕਾ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕਹਿੰਦਾ ਅਟਾ ਗਵੰਟੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਤੇ ਤਿੰਨ ਗੋਲੀਆਂ ਲੱਗਿਆ ਤੇ ਕੀ ਹੋਇਆ ਪੂਰਾ ਮਾਮਲਾ ਕੀ ਹੈ ਅਜੀ ਨੰਦਪੁਰ ਸਾਹਿਬ ਜਾਣਦੇ ਹਾਂ ਇੱਕ ਮਗਰੋਂ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜਿ ਇੱਕ ਗੱਜ ਕ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕਹਿੰਦਾ ਅੱਡ ਗਵੰਟੀ ਸਾਹਮਣੇ ਰਿੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗੇ ਆ ਜੋ ਦਬਾਣੀ ਹਸਪੀਟਲ ਲੈ ਕੇ ਇਹਨਾਂ ਦੀ ਡੈਥ ਹੋ ਗਈ ਜਾਂ ਨਹੀਂ ਹੈਗੇ ਕੋਈ ਪੁਰਾਣੀ ਲੜਾਈ ਚ ਚੱਲਦੀ ਹਾਂਜੀ ਹੈਗੀ ਸੀ ਲੜਦੇ ਸੀ ਕਿ ਕੁਝ ਪੁਰਾਣਾ ਲੜਾਈ ਝਗੜਾ ਹੈਗਾ ਸੀਗਾ ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ ਉਹਨਾਂ ਦੀ ਬਕਾਇਦਾ ਗੱਡੀ 'ਚ ਰਿਪੋਰਟਿੰਗ ਵੀ ਹੈਗੀ ਆ ਤੇ ਜਿੰਨਾਂ ਨੂੰ ਬੂੜੇ ਚਲੇ ਜੋ ਕਿੰਨੇ ਜਣੇ ਆਏ ਸੀ ਉਹ ਦੋ ਜਾਨੇ ਮੁੰਡੇ ਸੀ ਹਾਂਜੀ ਮੋਟਰਸਾਈਕਲ 'ਤੇ ਸੀ ਤੇ ਜਿਹੜਾ ਹੀਰਾ ਸੀ ਉਹ ਇਕੱਲਾ ਗੱਡੀ ਤੇ ਮਗਰ ਆਇਆ ਹੈਗਾ ਤਿੰਨ ਗੋਲੀਆਂ ਤਿੰਨੇ ਲੱਗੀਆਂ ਆ ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ ਹਾਂਜੀ ਉਹ ਗੱਡੀ ਦੇ ਮਗਰ ਆਉਂਦੇ ਆ ਸੀਗਾ ਉਸ ਤੋਂ ਬਾਅਦ ਗਾਣਾ ਇੰਨੀ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ ਸਾਈਡ ਵਾਲੇ ਮੁੰਡਿਆ ਹਾਂ ਜਨਨਪੁਰ ਸਾਹਿਬ ਜਾਣਦੇ ਹੀ ਇਹ ਤੇ ਕੀ ਮੰਗ ਕਰਦੇ ਸੀ ਅਜੀ ਉਹਨਾਂ ਦੇ ਪਰਚਾ ਕਰਨਾ ਤੇ ਉਹਨਾਂ ਮਾਂ ਪੁੱਤਾਂ ਤੇ ਉਹਨਾਂ ਦੇ ਹੱਥ ਤੇ ਪੂਰਾ ਹੀਰਾ ਬਿਲਕੁਲ ਹੀ ਦੇ ਨੇ ਮਰਵਾਇਆ ਏ ਉਹਨੂੰ ਉਹ ਮੂੰਹ ਮੂੰਹ ਆਉਂਦੇ ਹੁੰਦੇ ਸੀ ਅਜੀ ਇਹਨੂੰ ਮਾਰਨਾ ਆ ਇਹ ਦੇ ਮਗਰ ਲੱਗੇ ਸੀਗੇ ਬੜੇ ਜਿਰਦੇ ਉਹਨਾਂ ਨੇ ਪਤਾ ਸੀ ਅਜੀ ਨਨਪੁਰ ਸਾਹਿਬ ਜਾਣਾ ਆ ਤੇ ਉਸ ਰਾਤ ਦਾ ਉਹਨਾਂ ਨੇ ਪਤਾ ਹੀ ਤੇ ਸਵੇਰੇ ਉਹਨਾਂ ਨੇ ਆ ਕੰਮ ਕੀਤਾ ਆ ਤੇ ਪਲੀਜ਼ ਉਹ ਅਨੰਦ ਸਿੰਘ ਸਾਹਿਬ ਚਾਹੀਦਾ ਉਹਨਾਂ ਦੇ ਪਰਚਾਉਣਾ ਚਾਹੀਦਾ ਦੋਵਾਂ ਮਾਂ ਪੁੱਤਾਂ ਦੇ ਗੈਂਗਸਟਰ ਨਾਲ ਸੰਬੰਧ ਹੈ ਉਹਨਾਂ ਦਾ ਚੈਨ ਹੋ ਨਹੀਂ ਸਕਦਾ ਆ ਇਹ ਤੇ ਕੋਈ ਹੁਣ ਕਾਰਵਾਈ ਕਰੋਗੇ ਤੇ ਫੇਰ ਹੀ ਪਤਾ ਲੱਗਣਾ ਆ ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਆ ਉਹਨਾਂ ਨੇ ਤਾਂ ਕੋਈ ਚੀਜ਼ ਕੋਈ ਹੱਥ ਨਹੀਂ ਸੀ ਖੇਤੀਬਾੜੀ ਦਾ ਕੰਮ ਕਰਦੇ ਹਾਂਜੀ ਖੇਤੀਬਾੜੀ ਦਾ ਵਾਈ ਗੀ ਪਿਆਰ ਦੇ ਨਾਲ ਸਾਰਿਆਂ ਨਾਲ ਮੇਰੇ ਵੀਰੇ ਟੀਐਸ ਨੂੰ ਮੁਕਤ ਨੇ ਉਹ ਮੇਰੇ ਵੀਰੇ ਇਹਨਾਂ ਦਾ ਇਹ ਜੱਜ ਵੀ ਕੋਈ ਯਾਦਦਾਂ ਨਾ ਕਰੋ ਜੱਜਵੀਰ ਸਿੰਘ ਆ ਇਹ ਪਿੰਡ ਦੋਕੇ ਠਾਣਾ ਘਰਿੰਡਾ ਇਹਨਾਂ ਦੀ ਆਪਸ ਚ ਪਿੰਡ ਦੀ ਕੋਈ ਤਸਰਵਾਜੀ ਆਪਸ ਜਮੀਨ ਤੋਂ ਝਗੜਾ ਕਰਦਾ ਆ ਇਹ ਅੱਜ ਜਾ ਰਹੇ ਸੀਗੇ ਮਾ ਸਾਡੇ ਕੰਟ੍ਰਾਲੀ ਦੇ ਤੇ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ ਬਾਕੀ ਆਪਾਂ ਤਪੀਸ਼ ਕਰ ਰਹੇ ਆ ਜਿਹਨਾਂ ਦੇ ਵੀਡੀਓ ਸਾਹਮਣੇ ਗੋਲੀਆਂ ਲੱਗੀਆਂ ਕਿੱਥੇ ਕਿਹੜੀ ਜਗ੍ਹਾ ਤੇ ਆਪਣਾ ਮੰਡਾਲੇ ਪਿੰਡ ਦੇ ਕੋਲ ਕਿੰਨੀਆਂ ਗੋਲੀਆਂ ਵਜੀਆਂ ਬਣੀਆਂ ਚਾਰ ਗੋਲੀਆਂ ਲੱਗੀਆਂ ਇਹਨਾਂ ਮਰ ਉਮਰ ਕਿੰਨੀ ਮੁੰਡੇ 30 ਸਾਲ ਦੇਖ ਕਿ ਪੁਲਿਸ ਵਾਲਾ ਨੇ ਕੀ ਕਾਰਵਾਈ ਕੀਤੀ ਬਸ ਜਲਦੀ ਯਾਰ ਅਸੀਂ ਮੁਕਤਮਾ ਰਜਿਸਟਰ ਕਰਕੇ ਤਫਤੀਸ਼ ਕਰ ਰਹੇ ਹਾਂ ਜੋ ਵੀ ਇਫੈਕਟ ਆਉਣਗੇ ਤੁਹਾਨੂੰ ਦੱਸੇਗਾ ਦੇਖ ਰਹੇ ਹਾਂ ਅਸੀਂ ਸਭ ਪਿੰਡ ਜੀ ਪਿੰਦਰ ਸਿੰਘ ਪਿੰਡ ਦਾ ਹੋਗੇ ਜੀ ਕੀ ਗੱਲ ਹੋਈ ਹੈ ਜੀ ਇਹ ਜੀਦੋਂ ਘਰੋਂ ਨਿਕਲੇ ਆ ਹੀਰਾ ਮਗਰ ਗੱਡੀ ਲਾ ਆ ਗਿਆ ਸਾਹਾ ਹੀਰਾ ਨੂਰ ਮਗਰੇ ਲੱਗਿਆ ਦੋ ਬੰਦੇ ਨਾ ਤਰਨ ਧਾਰ ਨੂੰ ਲੈ ਪੁਰਾਣੀ ਤਰਨ ਧਾਰ ਦੇ ਕਿੱਥੋਂ ਦੇ ਆ ਜਿਨ੍ਹਾਂ ਗੋਲੀਆਂ ਮਾਰੀਆਂ ਇਹਨੇ ਪੂਰੀ ਸੂਰ ਰੱਖੀ ਆ ਕੀ ਕਿਦੋਂ ਇਹ ਨਾ ਨਿਕਲਣਾ ਦਾ ਕਦੋਂ ਜਾਣਾ ਕਦੋਂ ਆਉਣਾ ਕਿਨੇ ਸੂ ਰੱਖੀ ਐ ਜੀ ਹੀਰੇ ਨੇ ਤੇ ਕਿਹਦੇ ਗੋਲੀ ਵੱਜੀ ਐ ਜੀ ਦਜਵੀਰ ਤੁਸੀਂ ਕੀ ਲੱਗਦੇ ਤੇ ਉਹ ਤੁਹਾਡੇ ਮੈਂ ਮੇਰਾ ਮੁੰਡਾ ਜੀ ਕਿੰਨੀ ਉਮਰ ਹੋਵੇਗੀ ਇਹਦੀ 40 ਸਾਲ ਮਰ ਜੀ ਤੇ ਵੈਹ ਜੀ ਵਿਆਹ ਆ ਜੀ ਦੋ ਬੱਚੇ ਆ ਜੀ ਕੋਈ ਪਰਾਣੀ ਰੰਗ ਜਿਹਾ ਲੱਗਦਾ ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਸ ਤਰ੍ਹਾਂ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੇ ਉਹਦੀ ਖੋਰ ਰੱਖੀ ਆਉਂਦੇ ਆ ਬੜੇ ਚਰਦੀ ਖੋਰ ਪੁਰਾਣੀ ਰੱਖੀ ਆਉਂਦੇ ਆ ਉਹ ਤਾਂ ਤੇਨੂੰ ਛੱਡਣਾ ਨਹੀਂ ਅਸੀਂ ਇਹ ਨਾ ਕੰਮ ਕਰਤਾ ਤਾਂ ਕਿੰਨੀਆਂ ਗੋਲੀਆਂ ਲੱਗੀਆਂ ਚਾਰ ਗੋਲੀਆਂ ਲੱਗੀਆਂ ਚਾਰ ਗੋਲੀਆਂ ਲੱਗੀਆਂ ਜੀ ਕੁਛ ਪੰਚੀ ਮੌਕੇ ਨਹੀਂ ਪੁੱਟ ਗਈ ਕੀ ਮੰਨ ਕਰਦੇ ਹੋ ਤੁਸੀਂ ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਏ ਨਾ ਇਹਦਾ ਇੱਕ ਬਾਹਰ ਇਹਦਾ ਕਿਲਾ ਦਾ ਪੱਕਾ ਕਿਲਾ ਦਾ 80 ਤੂੰ ਰੋਜ਼ ਰੋ ਗਾਇਕ ਸਟਾਰ ਬਣਿਆ ਇਹ ਸਾਰੇ ਗਾਇਕ ਸਟਾਰਾਂ ਦਾ ਚੜ੍ਹਾ ਬਣਿਆ ਜੀ ਐਕਸਰਸ ਬੰਧ ਰੱਖਦੇ ਹਾਂਜੀ ਪੂਰਾ ਜੀ ਗਾਇਕ ਸਟਾਰਾਂ ਨਾਲ ਸਬੰਧ ਰੱਖਦੇ ਜੀ ਲੜਕੀ ਦੇਥ ਹੋ ਗਈ ਦੇਥ ਹੋ ਗਈ ਜੀ